ਸੁਨਿਹਾਰ ਅਨਹਦ ਮਤੀ ਵੇਦ ਹਥਿਆਰ ਭਉ ਫਲਾ ਅਗਨੀ ਤਪ ਤਉ ਭਾਂਡਾ ਭਉ ਅੰਗਦ ਢਾਲ। ਭੜੀਐ ਸਵ ਸਚੀ ਟਕਸਾਲ ਜਿਨ ਕੋ ਨਦਰ ਕਰਮੀ ਕਰਮ ਤਿਨ ਪਾਰ। ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਈ ਜਗ ਜਾਈ
ਹਮਨੇ ਦੇਖ ਹੋ ਗਿਆ। ਬਾਕੀ ਤੁਸੀਂ ਸਰਪੰਚ ਸਾਹਿਬ ਦੇ ਚੋਣ ਨਿਸ਼ਾਨ ਦੋ ਮੁੰਡੇ ਖੜੇ ਆ, ਬਾਕੀ ਚੋਣ ਤੁਹਾਨੂੰ ਜਥੇਦਾਰ ਜੀ।
ਇਹ ਠੀਕ ਹੈ, ਵਧੀਆ ਜੀ, ਵਧੀਆ। ਨਹੀਂ, ਬਹੁਤ ਵਧੀਆ ਗੱਲ ਹੈ ਤੁਹਾਡੀ, ਆਪਾਂ ਨੂੰ ਉੱਪਰ ਕਰੀਏ। ਇੱਕ ਨਾ ਸੁਝਾਅ ਵੀ ਆਇਆ ਸੀਗਾ, ਮਾਣੂਕੀ ਵੀ ਚੱਲ ਰਹੀ ਹੈ ਸਿਲਾਈ ਸੈਂਟਰ।
ਹਾਂਜੀ।
ਉਹ ਸਵਰਗਵਾਸੀ ਰਾਜਕੁਮਾਰ ਗੋਇਲ, ਉਹਨਾਂ ਦੇ ਬੇਟੇ ਚਲਾ ਰਹੇ ਆ, ਉਹਨਾਂ ਦੀ ਇੱਕ ਲਾਇਬ੍ਰੇਰੀ ਵੀ ਨਾਲ ਚੱਲਦੀ। ਉਹਨਾਂ ਨੇ ਵੀ ਆਫਰ ਕਰੀ ਸੀ ਇੱਥੇ ਵੀ ਜੇ ਤੁਸੀਂ ਸਾਤੋਂ ਸਹਿਯੋਗ ਲੈਣਾ ਵੀ ਅਸੀਂ ਵੀ ਕੁਛ ਨਾ ਕੁਛ ਸਿਲਾਈ ਸੈਂਟਰ ਵਿੱਚ ਅਸੀਂ ਕਰ ਸਕਦੇ ਹਾਂ। ਬਾਕੀ ਵਧੀਆ, ਆਪਾਂ ਨੂੰ ਆਪਾਂ ਕਰੀਏ ਤੇ ਵੱਧ ਤੋਂ ਵੱਧ ਲੜਕੀਆਂ ਇਹ ਤੋਂ ਲਾਹਾ ਲੈ ਸਕਣ। ਆਪਾਂ ਤਾਂ ਇਹੀ ਕਹਿੰਦੇ ਹਾਂ, ਜੇ ਤੁਸੀਂ ਇੰਨਾ ਸਹਿਯੋਗ ਕਰਦੇ ਹੋ ਨਗਰ ਲਈ ਤਾਂ ਆਪਾਂ।
ਥੋੜ੍ਹੀ ਜਾਣਕਾਰੀ ਦੇ ਦਿਓ, ਬੋਲ ਦਿਓ।
ਹਾਂਜੀ, ਅੱਜ ਸਾਡੇ ਦਰਮਿਆਨ ਪਹੁੰਚੇ ਨੇ ਸਰਦਾਰ ਪਿਆਰਾ ਸਿੰਘ ਜੀ ਨੰਬਰਦਾਰ ਸਾਹਿਬ, ਜਿਨ੍ਹਾਂ ਨੇ ਪਿਛਲੇ ਸਮੇਂ 'ਚ ਵੀ ਆਪਣੇ ਨਗਰ ਵਿੱਚ ਇੱਕ ਸਿਲਾਈ ਸੈਂਟਰ ਸ਼ੁਰੂ ਕੀਤਾ ਸੀ
ਯੂਨੀਅਨ ਵੱਲੋਂ ਕਰ ਦਈਏ।
ਤੇ ਉਹ ਕਿਸੇ ਕਾਰਨ ਕਰਕੇ ਥੋੜ੍ਹਾ ਜਿਹਾ ਬ੍ਰੇਕ ਪੈ ਗਈ ਸੀ। ਅੱਜ ਉਹਨਾਂ ਦੇ ਹਿੰਮਤ ਦਾ ਸਦਕਾ, ਉਹਨਾਂ ਦੇ ਸਹਿਯੋਗ ਦਾ ਸਦਕਾ ਇਹ ਦੁਬਾਰਾ ਸ਼ੁਰੂ ਕਰਨ ਲੱਗੇ ਹਾਂ। ਅਸੀਂ ਸਾਰੀਆਂ ਹੀ ਆਪਣੀਆਂ ਧੀਆਂ ਭੈਣਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਸਿਲਾਈ ਸੈਂਟਰ ਵਿੱਚ ਪਹੁੰਚ ਕੇ ਆਪਣਾ ਸਕਿੱਲ ਦਾ ਇਹ ਕੰਮ ਜ਼ਰੂਰ ਸਿੱਖੋ ਔਰ ਆਉਣ ਵਾਲੇ ਸਮੇਂ ਵਿੱਚ ਆਪਣੇ ਪੈਰਾਂ ਸਿਰ ਤੁਸੀਂ ਖੜ੍ਹ ਸਕੋ। ਇਸ ਲਈ ਪੰਚਾਇਤ ਵੀ ਤੁਹਾਡੇ ਨਾਲ ਆ। ਕਦੇ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਲੋੜ ਪਵੇ ਤਾਂ ਅਸੀਂ ਪੂਰਾ ਸਹਿਯੋਗ ਦੇਵਾਂਗੇ। ਅਸੀਂ ਧੰਨਵਾਦੀ ਹਾਂ ਸਰਦਾਰ ਪਿਆਰਾ ਸਿੰਘ ਜੀ ਨੰਬਰਦਾਰ ਸਾਹਿਬ ਦੇ ਤੇ ਨਾਲ ਹੀ ਨੰਬਰਦਾਰ ਯੂਨੀਅਨ ਵੱਲੋਂ,
ਨਾਲ ਉਹਨਾਂ ਦੀ ਯੂਨੀਅਨ ਕਹਿ ਦਿਓ। ਨਹੀਂ ਨਹੀਂ ਨਹੀਂ, ਬੈਂਕ ਦੀ ਯੂਨੀਅਨ।
ਬੈਂਕ ਵੱਲੋਂ ਜੋ ਇਸ ਸਿਲਾਈ ਸੈਂਟਰ ਲਈ ਵੱਡਾ ਯੋਗਦਾਨ ਦਿੱਤਾ ਜਾ ਰਿਹਾ, ਸਮੁੱਚੇ ਨਗਰ ਵੱਲੋਂ ਇਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਔਰ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਹ ਸਿਲਾਈ ਸੈਂਟਰ ਨੂੰ ਹੋਰ ਉੱਚਾ ਚੁੱਕਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।